ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਹਾਡੇ ਤੋਂ ਸਵੇਰੇ ਜਲਦੀ ਨਹੀਂ ਉੱਠਿਆ ਜਾਂਦਾ, ਭਾਵ ਕਿ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਿਆ ਜਾਂਦਾ, ਉੱਠ ਕੇ ਗੁਰਬਾਣੀ ਦਾ ਪਾਠ ਨਹੀਂ ਕੀਤਾ ਜਾਂਦਾ, ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਨਹੀਂ ਕੀਤਾ ਜਾਂਦਾ, ਤਾਂ ਫਿਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਪਾਠ ਜਾਂ ਫਿਰ ਇਸ ਸ਼ਬਦ ਦਾ ਜਾਪ ਕਰਕੇ ਸੋਇਆ ਕਰੋ, ਤਾਂ ਦੇਖਣਾ ਦਿਨਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਦਿਨਾਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਕਿਰਪਾ ਤੁਹਾਡੇ ਉੱਤੇ ਹੋਣੀ ਸ਼ੁਰੂ ਹੋ ਜਾਵੇਗੀ। ਤਾਂ ਇਹ ਪਾਠ ਜਾਂ ਇਹ ਸ਼ਬਦ ਜਾਪ ਕਿਹੜਾ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਅਕਸਰ ਹੀ ਆਪਣੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਮੂੰਹੋਂ ਅੰਮ੍ਰਿਤ ਵੇਲੇ ਦੀ ਮਹੱਤਤਾ, ਅੰਮ੍ਰਿਤ ਵੇਲੇ ਦੀ ਮਹਾਨਤਾ ਬਾਰੇ ਸੁਣਦੇ ਹਾਂ। ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਆ। ਜੋ ਅੰਮ੍ਰਿਤ ਵੇਲੇ ਉੱਠ ਗਿਆ, ਸਮਝੋ ਉਹਨੂੰ ਆਪਣੇ ਗੁਰੂ ਦੀ ਗੋਦ ਦਾ ਨਿੱਘ ਮਿਲ ਗਿਆ, ਗੁਰੂ ਦੀ ਗੋਦ ਮਿਲ ਗਈ। ਫਿਰ ਆਪ ਸੋਚੋ, ਜਿਹਨੂੰ ਆਪਣੇ ਗੁਰੂ ਦੀ ਗੋਦ ਮਿਲ ਜਾਵੇ ਉਹਨੂੰ ਜ਼ਿੰਦਗੀ ਦੇ ਵਿੱਚ ਹੋਰ ਕੀ ਚਾਹੀਦਾ ਹੈ। ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੀ ਜ਼ਿੰਦਗੀ ਹੀ ਅੰਮ੍ਰਿਤਮਈ ਬਣ ਜਾਂਦੀ ਆ। ਉਹਨਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਆ। ਪਰ ਅਫਸੋਸ, ਕਈ ਭੈਣ ਭਰਾ ਕਹਿ ਦਿੰਦੇ ਆ ਵੀ ਸਾਡੇ ਤੋਂ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਿਆ ਜਾਂਦਾ, ਅਸੀਂ ਬਹੁਤ ਕੋਸ਼ਿਸ਼ਾਂ ਕਰਦੇ ਹਾਂ। ਤਾਂ ਅੰਮ੍ਰਿਤ ਵੇਲੇ ਦੇ ਵਿੱਚ ਨਾ ਉੱਠ ਪਾਉਣ ਦਾ ਵੱਡਾ ਕਾਰਨ ਆ ਸਾਡੀਆਂ ਆਦਤਾਂ, ਸਾਡਾ ਸੁਭਾਅ, ਭਾਵ ਕਿ ਅਸੀਂ ਕਿਸ ਤਰੀਕੇ ਦੇ ਨਾਲ ਇਹ ਦੁਨੀਆਦਾਰੀ ਦੇ ਵਿੱਚ ਵਿਚਰ ਰਹੇ ਹਾਂ। ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਅੰਮ੍ਰਿਤ ਵੇਲਾ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ, ਪਰਮਪਿਤਾ ਪਰਮਾਤਮਾ ਦੇ ਘਰ ਦੀ ਸਭ ਤੋਂ ਕੀਮਤੀ ਦਾਤ ਆ, ਅਤੇ ਸਤਿਗੁਰ ਸੱਚੇ ਪਾਤਸ਼ਾਹ ਇਹ ਦਾਤ ਉਸੇ ਮਨੁੱਖ ਦੀ ਝੋਲੀ ਦੇ ਵਿੱਚ ਪਾਉਂਦੇ ਨੇ ਜਿਨ੍ਹਾਂ ਤੋਂ ਉਹ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਤਾਂ ਇਸ ਕਰਕੇ ਜੇਕਰ ਇਹ ਦਾਤ ਲੈਣੀ ਆ, ਇਹ ਕਿਰਪਾ ਹਾਸਲ ਕਰਨੀ ਆ, ਤਾਂ ਸਭ ਤੋਂ ਪਹਿਲਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰਨੀ ਪੈਣੀ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਦੇ ਵਿੱਚ ਆਉਣਾ ਪੈਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਦੇ ਵਿੱਚ ਤਾਂ ਆਵਾਂਗੇ, ਉਹਨਾਂ ਦੀ ਖੁਸ਼ੀ ਸਾਨੂੰ ਤਾਂ ਮਿਲੇਗੀ ਜੇ ਅਸੀਂ ਉਹਨਾਂ ਦੇ ਮੁਤਾਬਕ ਚੱਲਾਂਗੇ।
ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕੰਮ ਕਰਨ ਨੂੰ ਕਹੇ ਆ, ਜਦੋਂ ਉਹ ਕੰਮ ਆਪਾਂ ਕਰਨੇ ਸ਼ੁਰੂ ਕਰ ਦਿੱਤੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਆਪ ਸਾਡੇ ਉੱਤੇ ਮਿਹਰ ਕਰ ਦੇਣੀ ਆ। ਤਾਂ ਇਸ ਕਰਕੇ ਸਭ ਤੋਂ ਪਹਿਲੀ ਗੱਲ ਤਾਂ ਇਹ ਧਿਆਨ ਦੇ ਵਿੱਚ ਰੱਖਣੀ ਹੈ ਕਿ ਅਸੀਂ ਜੋ ਕੰਮ ਕਰੀਏ, ਇਹ ਦੇਖਣਾ ਹੈ ਵੀ ਇਹ ਕੰਮ ਕਰਕੇ ਮੈਨੂੰ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਮਿਲੇਗੀ ਜਾਂ ਫਿਰ ਨਾਰਾਜ਼ਗੀ। ਜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨੀ ਆ ਤਾਂ ਫਿਰ ਸਰਬੱਤ ਦਾ ਭਲਾ ਮੰਗਣਾ ਹੈ, ਸਰਬੱਤ ਦਾ ਭਲਾ ਕਰਨਾ ਹੈ। ਸਾਡੇ ਕਿਸੇ ਵੀ ਕੰਮ ਕਰਕੇ ਕਿਸੇ ਦੂਸਰੇ ਦਾ ਨੁਕਸਾਨ ਨਾ ਹੋਵੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਸਿੱਖਾ ਮਨੁੱਖਾ, ਤੈਨੂੰ ਜੋ ਚਾਹੀਦਾ ਏ ਤੂੰ ਮੇਰੇ ਤੋਂ ਮੰਗ, ਤੈਨੂੰ ਮਿਲੇਗਾ। ਬਸ ਕਿਸੇ ਦਾ ਮਾੜਾ ਨਾ ਮੰਗੀ, ਆਪਣਾ ਭਲਾ ਮੰਗ, ਆਪਣਾ ਚੰਗਾ ਮੰਗ, ਪਰ ਕਦੇ ਵੀ ਕਿਸੇ ਦਾ ਮਾੜਾ ਨਾ ਮੰਗੀ। ਕਿਉਂਕਿ ਜਦੋਂ ਅਸੀਂ ਕਿਸੇ ਦਾ ਮਾੜਾ ਸੋਚਦੇ ਹਾਂ, ਕਿਸੇ ਦਾ ਮਾੜਾ ਕਰਦੇ ਹਾਂ ਜਾਂ ਕਿਸੇ ਦਾ ਮਾੜਾ ਕਰਨਾ ਚਾਹੁੰਦੇ ਹਾਂ, ਤਾਂ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਤੋਂ ਦੂਰ ਹੋ ਜਾਂਦੇ ਹਾਂ। ਪਰ ਜਦੋਂ ਹੀ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਭਲੇ ਦੀ ਭਾਵਨਾ ਆਉਂਦੀ ਆ, ਅਸੀਂ ਕਿਸੇ ਬਾਰੇ ਚੰਗਾ ਸੋਚਦੇ ਹਾਂ, ਕਿਸੇ ਦਾ ਚੰਗਾ ਹੁੰਦਾ ਦੇਖ ਕੇ ਖੁਸ਼ ਹੁੰਦੇ ਹਾਂ, ਕਿਸੇ ਦਾ ਭਲਾ ਕਰਨਾ ਚਾਹੁੰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੋਂ ਬਹੁਤ ਖੁਸ਼ ਹੁੰਦੇ ਨੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹੋ ਕੰਮ ਕਰਨ ਦੇ ਲਈ ਭੇਜਿਆ ਹੈ। ਇੱਕ ਨਿੱਕੀ ਜਿਹੀ ਕਹਾਣੀ ਆਪਾਂ ਪਹਿਲਾਂ ਵੀ ਆਪ ਜੀ ਦੇ ਨਾਲ ਸਾਂਝੀ ਕਰਦੇ ਹੁੰਦੇ ਆ ਨਾ। ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਇਹਦੀ ਸਿੱਖਿਆ ਬੜੀ ਵੱਡੀ ਆ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਹੈ ਕਿ ਇੱਕ ਮਨੁੱਖ ਸਾਰੀ ਉਮਰ ਆਪਣੇ ਦੁਨਿਆਵੀ ਕੰਮ ਧੰਦਿਆਂ ਦੇ ਵਿੱਚ ਰੁੱਝਿਆ ਰਿਹਾ, ਆਪਣੀਆਂ ਆਪਣੇ ਪਰਿਵਾਰ ਦੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਦੇ ਲਈ ਧਨ ਕਮਾਉਣ ਦੇ ਵਿੱਚ ਜੁਟਿਆ ਰਿਹਾ। ਕਹਿੰਦੇ ਨਾਮ ਜਪਣ ਦੇ ਲਈ, ਭਜਨ ਬੰਦਗੀ ਕਰਨ ਦੇ ਲਈ ਸਮਾਂ ਹੀ ਨਾ ਕੱਢ ਪਾਇਆ। ਇੱਦਾਂ ਹੀ ਕਰਦੇ ਕਰਦੇ ਕਹਿੰਦੇ ਸਾਰੀ ਉਮਰ ਬੀਤ ਗਈ, ਅੰਤ ਸਮਾਂ ਨੇੜੇ ਆ ਗਿਆ, ਸਵਾਸਾਂ ਦੀ ਪੂੰਜੀ ਖਤਮ ਹੋਈ, ਅਕਾਲ ਚਲਾਣਾ ਕਰ ਗਿਆ। ਕਹਿੰਦੇ ਜਦੋਂ ਧਰਮਰਾਜ ਦੀ ਕਚਹਿਰੀ ਦੇ ਵਿੱਚ ਪਹੁੰਚਿਆ ਤਾਂ ਧਰਮਰਾਜ ਨੇ ਉਹਦੇ ਕਰਮਾਂ ਦਾ ਹਿਸਾਬ ਕਿਤਾਬ ਮੰਗਿਆ। ਕਹਿੰਦੇ ਧਰਮਰਾਜ ਨੇ ਆਪਣੇ ਜਮਦੂਤਾਂ ਨੂੰ ਕਿਹਾ ਕਿ ਜਾਓ, ਇਹਦਾ ਵਹੀ ਖਾਤਾ ਚੈੱਕ ਕਰੋ, ਦੇਖੋ ਕਿ ਇਹ ਧਰਤੀ ਦੇ ਉੱਤੇ ਜਾ ਕੇ ਕਿੰਨਾ ਕੁ ਨਾਮ ਜਪ ਕੇ ਆਇਆ, ਕਿੰਨੀ ਕਿਨੇ ਭਜਨ ਬੰਦਗੀ ਕੀਤੀ, ਕਿੰਨੇ ਕੁ ਚੰਗੇ ਕੰਮ ਕਰਕੇ ਆਇਆ ਏ, ਇਹਦੇ ਪੁੰਨ ਕਿੰਨੇ ਕੁ ਬਣੇ ਨੇ। ਫਿਰ ਉਸੇ ਹਿਸਾਬ ਦੇ ਨਾਲ ਇਹਦਾ ਅਗਲਾ ਪੈਂਡਾ ਤੈਅ ਕੀਤਾ ਜਾਵੇਗਾ। ਕਹਿੰਦੇ ਜਮਦੂਤਾਂ ਨੇ ਜਦੋਂ ਇਹਦਾ ਵਹੀ ਖਾਤਾ ਚੈੱਕ ਕੀਤਾ ਤਾਂ ਨਾ ਇਹਨੇ ਭਜਨ ਬੰਦਗੀ ਕੀਤੀ, ਨਾ ਹੀ ਇਹਨੇ ਕਿਸੇ ਦਾ ਭਲਾ ਕੀਤਾ, ਪਰ ਇਹਦੇ ਪੁੰਨ ਬਹੁਤ ਬਣੇ ਪਏ ਸਨ। ਜਮਦੂਤਾਂ ਨੇ ਇਹਦੇ ਤੋਂ ਪੁੱਛ-ਗਿੱਛ ਕੀਤੀ ਕਿ ਭਾਈ ਤੂੰ ਭਜਨ ਬੰਦਗੀ ਤਾਂ ਕੀਤੀ ਨਹੀਂ ਆ, ਨਾ ਹੀ ਤੂੰ ਹੱਥੀਂ ਕਿਸੇ ਦਾ ਭਲਾ ਕਰਕੇ ਆਇਆ ਏ, ਤੇਰੇ ਪੁੰਨ ਕਿੰਜ ਬਣ ਗਏ, ਦੱਸ ਤੂੰ ਧਰਤੀ ਦੇ ਉੱਤੇ ਕੀ ਕੰਮ ਕਰਦਾ ਰਿਹਾ? ਤਾਂ ਕਹਿੰਦੇ ਇਹਨੇ ਸੱਚ ਸੱਚ ਦੱਸਿਆ ਕਿ ਮੈਂ ਤਾਂ ਸਾਰੀ ਉਮਰ ਆਪਣੇ ਲਈ, ਆਪਣੇ ਪਰਿਵਾਰ ਦੇ ਲਈ ਕੰਮ ਧੰਦੇ ਕਰਦਾ ਰਿਹਾ। ਜਮਦੂਤਾਂ ਨੇ ਫੇਰ ਕਹਿੰਦੇ ਵਹੀ ਖਾਤਾ ਚੈੱਕ ਕੀਤਾ, ਪਰ ਕੁਝ ਵੀ ਸਮਝ ਨਾ ਆਈ। ਧਰਮਰਾਜ ਦੇ ਕੋਲ ਗਏ, ਜਾ ਕੇ ਸਾਰੀ ਗੱਲਬਾਤ ਦੱਸੀ। ਕਹਿੰਦੇ ਧਰਮਰਾਜ ਨੇ ਖੁਦ ਉਸ ਮਨੁੱਖ ਤੋਂ ਪੁੱਛ ਗਿੱਛ ਕੀਤੀ ਕਿ ਤੂੰ ਮੈਨੂੰ ਸਾਰੀ ਗੱਲ ਸਾਫ਼-ਸਾਫ਼ ਸਮਝਾ ਕੇ ਤੂੰ ਧਰਤੀ ਦੇ ਉੱਤੇ ਜਾ ਕੇ ਕੀ ਕਰਦਾ ਰਿਹਾ ਹੈ? ਕੁਝ ਤਾਂ ਕੰਮ ਤੂੰ ਐਸਾ ਕਰਕੇ ਆਇਆ ਜਿਹਦੇ ਕਰਕੇ ਤੇਰੇ ਇੰਨੇ ਪੁੰਨ ਬਣ ਗਏ। ਕਹਿੰਦੇ ਉਹ ਮਨੁੱਖ ਨੇ ਕਿਹਾ ਕਿ ਧਰਮਰਾਜ ਜੀ, ਮੈਂ ਸੱਚ ਕਹਿ ਰਿਹਾ ਹਾਂ, ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਲਈ, ਆਪਣੇ ਪਰਿਵਾਰ ਦੇ ਲਈ ਕੰਮ ਧੰਦੇ ਕਰਦਾ ਰਿਹਾ। ਮੈਂ ਕਦੇ ਵੀ ਕਿਸੇ ਦਾ ਭਲਾ ਨਹੀਂ ਕੀਤਾ, ਕਦੇ ਵੀ ਭਜਨ ਬੰਦਗੀ ਨਹੀਂ ਕੀਤੀ। ਬਸ ਹਾਂ, ਜਦੋਂ ਮੈਂ ਆਪਣੇ ਕੰਮ ਤੇ ਜਾਂਦਾ ਸੀ ਨਾ, ਜਿਹੜੇ ਰਾਹ ਦੇ ਰਾਹੀਂ ਮੈਂ ਆਪਣੇ ਕੰਮ ਤੇ ਜਾਂਦਾ ਸਾਂ, ਤਾਂ ਉਸ ਰਾਹ ਦੇ ਵਿੱਚ ਜੋ ਵੀ ਰੋੜੇ ਸਨ, ਜੋ ਵੀ ਕੰਡੇ ਸੀ, ਉਹ ਮੈਂ ਪਾਸੇ ਹਟਾ ਦਿੰਦਾ ਸਾਂ ਤਾਂ ਜੋ ਕਿਸੇ ਦੇ ਪੈਰ ਦੇ ਵਿੱਚ ਇਹ ਰੋੜਾ ਨਾ ਚੁੱਭ ਜਾਵੇ, ਕੰਡਾ ਨਾ ਚੁੱਭ ਜਾਵੇ। ਇਸ ਤੋਂ ਇਲਾਵਾ ਮੈਂ ਹੋਰ ਕੁਝ ਵੀ ਦੂਜਿਆਂ ਦੇ ਲਈ ਨਹੀਂ ਕੀਤਾ। ਕਹਿੰਦੇ ਧਰਮਰਾਜ ਕਹਿਣ ਲੱਗਾ, ਬਸ ਪੁੱਤਰ, ਇਹੀ ਕੰਮ ਕਰਨ ਦੇ ਲਈ ਪਰਮਪਿਤਾ ਪਰਮਾਤਮਾ ਨੇ ਤੈਨੂੰ ਧਰਤੀ ਦੇ ਉੱਤੇ ਭੇਜਿਆ ਸੀ, ਤੂੰ ਸਹੀ ਕੰਮ ਕਰਕੇ ਆਇਆ ਹੈ। ਸੋ ਸੰਗਤ ਜੀ, ਇਹ ਕਾਲਪਨਿਕ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਕਦੇ ਵੀ ਕਿਸੇ ਦੇ ਰਾਹ ਦੇ ਰੋੜੇ ਨਾ ਬਣੋ, ਕਿਸੇ ਦੇ ਰਾਹ ਦੇ ਕੰਡੇ ਨਾ ਬਣੋ, ਭਾਵ ਕਿ ਕਿਸੇ ਦੇ ਰਾਹ ਦੀ ਰੁਕਾਵਟ ਨਾ ਬਣੋ, ਬਲਕਿ ਇਹ ਕੋਸ਼ਿਸ਼ ਕਰੋ ਕਿ ਸਾਡੇ ਕਰਕੇ ਕਿਸੇ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ, ਕਿਸੇ ਦੇ ਰਾਹ ਦੀਆਂ ਰੁਕਾਵਟਾਂ ਦੂਰ ਹੋ ਸਕਣ, ਅਸੀਂ ਕਿਸੇ ਦੀ ਖੁਸ਼ੀ ਦਾ, ਕਿਸੇ ਦੇ ਭਲੇ ਦਾ ਕਾਰਨ ਬਣ ਸਕੀਏ। ਬਾਬਾ ਨੰਦ ਸਿੰਘ ਜੀ ਵੀ ਅਕਸਰ ਇਹ ਵਚਨ ਕਰਦੇ ਸੀ ਕਿ ਭਾਈ ਭੁੱਲ ਕੇ ਵੀ ਕਦੀ ਕਿਸੇ ਦੇ ਰਾਹ ਦੇ ਰੋੜੇ ਨਾ ਬਣ ਜਾਇਓ, ਭਾਵ ਕਿ ਕਿਸੇ ਦੇ ਕੰਮ ਦੇ ਵਿੱਚ ਰੁਕਾਵਟ ਨਾ ਪਾਇਓ, ਕਿਉਂਕਿ ਜੋ ਕਿਸੇ ਦੇ ਰਾਹ ਦੇ ਰੋੜੇ ਬਣਦੇ ਨੇ ਉਹ ਖੁਦ ਵੀ ਠੋਕਰਾਂ ਜੋਗੇ ਰਹਿ ਜਾਂਦੇ ਨੇ। ਇਸ ਗੱਲ ਦੇ ਵਿੱਚ ਬਹੁਤ ਗਹਿਰਾਈ ਆ ਕਿ ਜਦੋਂ ਅਸੀਂ ਕਿਸੇ ਦਾ ਮਾੜਾ ਸੋਚਦੇ ਹਾਂ, ਮਾੜਾ ਕਰਦੇ ਹਾਂ, ਸਾਨੂੰ ਨਹੀਂ ਪਤਾ ਉਹ ਜਾਣੇ ਅਣਜਾਣੇ ਦੇ ਵਿੱਚ ਅਸੀਂ ਆਪਣੇ ਲਈ ਕੰਡੇ ਬੀਜ ਰਹੇ ਹਾਂ। ਜੋ ਚੀਜ਼ ਅਸੀਂ ਦੂਜਿਆਂ ਨੂੰ ਦਿੰਦੇ ਹਾਂ, ਦੂਜਿਆਂ ਦੇ ਲਈ ਸੋਚਦੇ ਹਾਂ, ਉਹੀ ਚੀਜ਼ਾਂ ਤਾਂ ਸਾਨੂੰ ਕਈ ਗੁਣਾ ਹੋ ਕੇ ਵਾਪਸ ਮਿਲਦੀਆਂ ਨੇ। ਇਸ ਕਰਕੇ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਸੇ ਦਾ ਮਾੜਾ ਨਹੀਂ ਕਰਨਾ। ਕੋਈ ਵੀ ਸਾਡੀ ਕਿਸਮਤ ਦਾ, ਸਾਡੇ ਕਰਮਾਂ ਦਾ ਨਹੀਂ ਖਾ ਰਿਹਾ। ਜਿਹਨੂੰ ਜੋ ਮਿਲ ਰਿਹਾ ਏ ਉਹਦੀ ਮਿਹਨਤ ਦਾ, ਉਹਦੇ ਕਰਮਾਂ ਦਾ ਫਲ ਮਿਲਦਾ ਹੈ। ਕਦੀ ਕਿਸੇ ਦੇ ਨਾਲ ਈਰਖਾ ਨਹੀਂ ਕਰਨੀ। ਹਮੇਸ਼ਾ ਪਰਮਾਤਮਾ ਤੋਂ ਸਰਬੱਤ ਦੇ ਭਲੇ ਦੀ ਅਰਦਾਸ ਕਰੋ, ਸਰਬੱਤ ਦਾ ਭਲਾ ਕਰਨ ਦੀ ਸਮਰੱਥਾ ਮੰਗੋ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਇੰਨੇ ਮੇਰੇ ਇਹਨਾਂ ਹੱਥਾਂ ਨੂੰ ਸਰਬੱਤ ਦਾ ਭਲਾ ਕਰਨ ਦਾ ਬਲ ਬਖਸ਼ੋ। ਮੇਰੇ ਮਨ ਦੇ ਵਿੱਚ ਕਦੇ ਦੂਜਿਆਂ ਦੇ ਪ੍ਰਤੀ ਕੋਈ ਖਟਾਸ, ਕੋਈ ਈਰਖਾ ਨਾ ਆਵੇ, ਮੈਂ ਕਦੇ ਕਿਸੇ ਦਾ ਮਾੜਾ ਨਾ ਕਰਾਂ। ਜਦੋਂ ਹੀ ਅਸੀਂ ਦੂਜਿਆਂ ਦਾ ਭਲਾ ਸੋਚਣਾ ਸ਼ੁਰੂ ਕਰ ਦਿੱਤਾ, ਦੂਜਿਆਂ ਦੇ ਉੱਤੇ ਤਰਸ ਕਰਨਾ ਸ਼ੁਰੂ ਕਰ ਦਿੱਤਾ, ਤਾਂ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਤਰਸ ਦੇ ਪਾਤਰ ਬਣ ਜਾਵਾਂਗੇ। ਤਾਂ ਸਭ ਤੋਂ ਪਹਿਲਾਂ ਗੱਲ ਇਹ ਪੱਲੇ ਬੰਨ੍ਹਣੀ ਆ ਕਿ ਜੇ guru ਦੀ ਖੁਸ਼ੀ ਹਾਸਲ ਕਰਨੀ ਆ ਤਾਂ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲੀਏ।
ਸਰਬੱਤ ਦਾ ਭਲਾ ਮੰਗੀਏ, ਸਰਬੱਤ ਦਾ ਭਲਾ ਕਰਨ ਦੀ ਕੋਸ਼ਿਸ਼ ਕਰੀਏ, ਤਾਂ ਗੁਰੂ ਸਾਹਿਬ ਜੀ ਦੀ ਨਜ਼ਰ ਦੇ ਵਿੱਚ ਆ ਜਾਵਾਂਗੇ, ਗੁਰੂ ਸਾਹਿਬ ਜੀ ਦੀ ਮਿਹਰ, ਗੁਰੂ ਸਾਹਿਬ ਜੀ ਦੇ ਤਰਸ ਦੇ ਪਾਤਰ ਬਣ ਜਾਵਾਂਗੇ। ਅਤੇ ਜਦੋਂ ਗੁਰੂ ਸਾਹਿਬ ਜੀ ਦੇ ਤਰਸ ਦੇ ਪਾਤਰ ਬਣ ਗਏ, ਗੁਰੂ ਸਾਹਿਬ ਜੀ ਨੇ ਮਿਹਰ ਕੀਤੀ, ਤਾਂ ਸਭ ਤੋਂ ਪਹਿਲੀ ਦਾਤ ਅੰਮ੍ਰਿਤ ਵੇਲੇ ਦੀ ਦਾਤ, ਅੰਮ੍ਰਿਤ ਵੇਲੇ ਦੇ ਨਿਤਨੇਮ ਦੀ ਦਾਤ ਸਾਡੀ ਝੋਲੀ ਦੇ ਵਿੱਚ ਪਵੇਗੀ। ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਸਾਡੇ ਤੇ ਬਹੁਤ ਖੁਸ਼ ਹੁੰਦੇ ਆ ਤਾਂ ਮਹਾਂਪੁਰਖ ਜੀ ਕਹਿੰਦੇ ਸਾਡੀ ਝੋਲੀ ਦੇ ਵਿੱਚ ਆਪਣੇ ਨਾਮ ਦੀ ਦਾਤ ਪਾਉਂਦੇ ਆ। ਗੁਰੂ ਸਾਹਿਬ ਜੀ ਦੀ ਕਿਰਪਾ ਤੋਂ ਬਿਨਾਂ ਅਸੀਂ ਉਹਨਾਂ ਦਾ ਨਾਮ ਨਹੀਂ ਜਪ ਸਕਦੇ। ਤਾਂ ਗੁਰੂ ਦੀ ਖੁਸ਼ੀ ਹਾਸਲ ਕਰਨ ਦੇ ਲਈ ਚੰਗੇ ਕੰਮ ਕਰੀਏ, ਸਰਬੱਤ ਦਾ ਭਲਾ ਮੰਗੀਏ, ਸਰਬੱਤ ਦਾ ਭਲਾ ਕਰੀਏ। ਆਪਣੇ ਸੁਭਾਅ ਦੇ ਵਿੱਚ, ਆਪਣੇ ਵਿਚਾਰਾਂ ਦੇ ਵਿੱਚ, ਆਪਣੀਆਂ ਆਦਤਾਂ ਦੇ ਵਿੱਚ ਬਦਲਾਵ ਕਰੀਏ, ਸਾਡੇ ਕਰਕੇ ਕਦੇ ਕਿਸੇ ਦਾ ਮਾੜਾ ਨਾ ਹੋਵੇ। ਉਸ ਤੋਂ ਬਾਅਦ ਦੂਸਰਾ ਕੰਮ ਕੀ ਕਰਨਾ ਵੀ ਆਪਣੀਆਂ ਆਦਤਾਂ ਦੇ ਵਿੱਚ ਵੀ ਬਦਲਾਵ ਕਰਨਾ ਹੈ। ਰਾਤ ਨੂੰ ਜਲਦੀ ਸੌਣ ਦੀ ਆਦਤ ਪਾਉਣੀ ਆ ਅਤੇ ਰਾਤ ਨੂੰ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਜ਼ੀ ਲਾ ਕੇ ਸੌਣੀ ਆ, ਅਰਦਾਸ ਬੇਨਤੀ ਕਰਕੇ ਸੌਣੀ ਆ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਰਾਤ ਦਾ ਜਪਿਆ ਹੋਇਆ ਨਾਮ ਉਹ ਫੁੱਲ ਆ ਜਿਹਨੂੰ ਅੰਮ੍ਰਿਤ ਵੇਲੇ ਦੇ ਵਿੱਚ ਫਲ ਲੱਗਦਾ ਹੈ। ਭਾਵ ਕਿ ਜੇ ਅਸੀਂ ਰਾਤ ਨੂੰ ਸੌਣ ਲੱਗਿਆਂ ਆਪਣੇ ਗੁਰੂ ਸਾਹਿਬ ਜੀ ਨੂੰ ਯਾਦ ਕਰਕੇ ਸੌਂਦੇ ਹਾਂ, ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਂਦੇ ਹਾਂ, ਤਾਂ ਯਕੀਨਨ ਹੀ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਪਾਵਾਂਗੇ। ਗੁਰੂ ਸਾਹਿਬ ਜੀ ਸਾਡੇ ਉੱਤੇ ਕਿਰਪਾ ਕਰਨਗੇ। ਤਾਂ ਜੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੈ ਤਾਂ ਫਿਰ ਰਾਤ ਦਾ ਵੇਲਾ ਜ਼ਰੂਰ ਸੰਭਾਲਣਾ ਹੈ। ਆਪਾਂ ਸੰਧਿਆ ਵੇਲੇ ਸੂਰਜ ਛਿਪਣ ਤੋਂ ਬਾਅਦ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਹਾਂ। ਇਸ ਤੋਂ ਇਲਾਵਾ ਸੌਣ ਤੋਂ ਤੁਰੰਤ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹਨੀ ਆ, ਜਾਂ ਫਿਰ ਮੂਲ ਮੰਤਰ ਜੀ ਦਾ ਜਾਪ ਕਰ ਲਓ, ਜਾਂ ਫਿਰ ਵਾਹਿਗੁਰੂ ਜੀ ਦਾ ਸਿਮਰਨ ਕਰ ਲਓ। ਜਿਵੇਂ ਵੀ ਤੁਸੀਂ ਆਪਣੇ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਨਾ ਚਾਹੁੰਦੇ ਹੋ ਕਰੋ, ਭਾਵੇਂ ਪੰਜ ਮਿੰਟ ਯਾਦ ਕਰੋ। ਆਪਣੇ ਮਨ ਦੇ ਉੱਤੇ ਜੋ ਵੀ ਬੋਝ, ਚਿੰਤਾਵਾਂ, ਫਿਕਰ ਨੇ, ਉਹ ਆਪਣੇ ਗੁਰੂ ਸਾਹਿਬ ਜੀ ਦੇ ਨਾਲ ਸਾਂਝੇ ਕਰੋ। ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਦਿਨ ਭਰ ਦੀਆਂ ਕੀਤੀਆਂ ਗਲਤੀਆਂ ਦੇ ਲਈ ਮਾਫੀ ਮੰਗੋ। ਦਿਨ ਭਰ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਅਤੇ ਅੰਮ੍ਰਿਤ ਵੇਲੇ ਦੀ ਦਾਤ ਮੰਗੋ। ਆਪਣੇ ਬਿਸਤਰ ਤੇ ਬੈਠਿਆਂ ਬੈਠਿਆਂ ਵਾਹਿਗੁਰੂ ਜੀ ਦਾ ਨਾਮ ਜਪ ਲਓ, ਮੂਲ ਮੰਤਰ ਜਾਪ ਕਰ ਲਓ, ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਬੈਠਿਆਂ ਬੈਠਿਆਂ ਅਰਦਾਸ ਬੇਨਤੀ ਕਰ ਲਓ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਤਰਸ ਕਰੋ, ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਮੈਨੂੰ ਅੰਮ੍ਰਿਤ ਵੇਲੇ ਉੱਠਣ ਦਾ ਉੱਦਮ ਬਖਸ਼ੋ, ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਆਪ ਜੀ ਆਵਾਜ਼ ਮਾਰ ਕੇ ਉਠਾ ਲੈਣਾ। ਜਦੋਂ ਆਪਾਂ ਰੋਜ਼-ਰੋਜ਼ ਇਸ ਤਰ੍ਹਾਂ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ, ਬੇਨਤੀਆਂ, ਤਰਲੇ ਕਰਾਂਗੇ ਤਾਂ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਮਿਹਰਬਾਨ ਹੁੰਦੇ ਆ। ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਜ਼ਰੂਰ ਉਠਾਉਂਦੇ ਆ, ਆਪਣਾ ਨਾਮ ਜਪਾਉਂਦੇ ਆ। ਤਾਂ ਬਸ ਦੇਰ ਅੰਮ੍ਰਿਤ ਵੇਲਾ ਮਿਲਣ ਦੀ ਆ, ਅੰਮ੍ਰਿਤ ਵੇਲੇ ਦਾ ਨਾਮ ਮਿਲਣ ਦੀ ਆ, ਫਿਰ ਕੁਝ ਵੀ ਮੂੰਹੋਂ ਬੋਲ ਕੇ ਮੰਗਣ ਦੀ ਲੋੜ ਨਹੀਂ ਪੈਂਦੀ। ਤਾਂ ਫਿਰ ਆਓ ਰੋਜ਼ ਰਾਤ ਨੂੰ ਸੌਣ ਲੱਗਿਆਂ ਕੁਝ ਦੇਰ ਤੱਕ ਮੂਲ ਮੰਤਰ ਜੀ ਦਾ ਜਾਪ, ਵਾਹਿਗੁਰੂ ਜੀ ਦਾ ਸਿਮਰਨ ਜਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਂਈਏ, ਤਾਂ ਦੇਖਣਾ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਪਾਓਗੇ, ਉੱਠ ਕੇ ਵਾਹਿਗੁਰੂ ਜੀ ਦਾ ਨਾਮ ਜਪ ਪਾਓਗੇ, ਆਪਣੇ ਵਾਹਿਗੁਰੂ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿੱਘ ਮਾਣ ਪਾਓਗੇ। ਅਤੇ ਯਕੀਨ ਕਰਕੇ ਜਾਣਿਓ ਜੇ, ਇਹੀ ਦਾਤ ਸਭ ਤੋਂ ਵੱਡੀ ਦਾਤ ਆ, ਇਹੀ ਦਾਤ ਸਭ ਤੋਂ ਕੀਮਤੀ ਦਾਤ ਆ। ਜੇ ਰੋਜ਼ ਰਾਤ ਨੂੰ ਸੌਣ ਲੱਗਿਆਂ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰਕੇ ਸੌਵੋਗੇ ਤਾਂ ਰੋਜ਼ਾਨਾ ਸਵੇਰੇ ਇਹ ਕੀਮਤੀ ਦਾਤ ਮਿਲੇਗੀ, ਅੰਮ੍ਰਿਤ ਵੇਲਾ ਮਿਲੇਗਾ। ਤੇ ਜੇ ਅੰਮ੍ਰਿਤ ਵੇਲਾ ਮਿਲ ਗਿਆ, ਸਮਝੋ ਸਭ ਕੁਝ ਮਿਲ ਗਿਆ, ਸਭ ਕੁਝ। ਜ਼ਿੰਦਗੀ 'ਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ, ਕਿਸੇ ਗੱਲ ਦੀ ਕੋਈ ਮੁਹਤਾਜੀ ਨਹੀਂ ਰਹਿੰਦੀ। ਤੇ ਫਿਰ ਆਓ ਰੋਜ਼ ਰਾਤ ਨੂੰ ਸੌਣ ਲੱਗਿਆਂ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰੀਏ, ਗੁਰੂ ਦਾ ਨਾਮ ਜਪੀਏ, ਗੁਰੂ ਤੋਂ ਅੰਮ੍ਰਿਤ ਵੇਲਾ ਮੰਗੀਏ।